ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੰਨਾ ਹੀ ਨਹੀਂ, ਕੋਈ ਬੋਲੇ ਰਾਮ ਰਾਮ ਕੋਈ ਖੁਦਾ ਏ, ਕੋਈ ਸੇਵੇ ਗੁਸਈਆਂ ਕੋਈ ਅਲਾਏ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, Fatehgarh Sahib ਦੀ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦੇ ਕੇ ਸਦੀਵ ਕਾਲ ਵਾਸਤੇ ਮਨੁੱਖਤਾ ਨੂੰ ਆਜ਼ਾਦੀ ਦਿੱਤੀ। ਜੀ ਹਾਂ, ਮੁਸਲਮਾਨ ਅਤੇ ਸਿੱਖ ਭਾਈਚਾਰੇ ਦੀ ਆਪਸੀ ਸਾਂਝ ਅੱਜ ਇਸ Fatehgarh Sahib ਦੀ ਪਵਿੱਤਰ ਧਰਤੀ ਤੇ ਵੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਉਹ ਮੁਸਲਮਾਨ ਪਰਿਵਾਰ, ਉਹ ਮੁਸਲਮਾਨ ਵੀਰ, ਉਹ ਮੁਸਲਮਾਨ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਲੇ ਹਾਅ ਦਾ ਨਾਰਾ ਮਾਰਿਆ ਸੀ, ਮਲੇਰਕੋਟ ਦੀ ਮਲੇਰਕੋਟਲੇ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਉਹ ਗੁਰੂ ਕੇ ਪਿਆਰੇ ਵਸਦੇ ਨੇ। ਜੀ ਹਾਂ, ਉੱਥੋਂ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਨੇ ਮੁਸਲਿਮ ਵੀਰ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ੇਸ਼ ਤੌਰ ਤੇ ਲੰਗਰ ਲਗਾਇਆ ਹੈ। ਲੰਗਰ ਪ੍ਰਤੀਕ ਹੈ, ਸਾਂਝ ਪੈਦਾ ਕਰਦਾ ਹੈ ਕਿ ਸਿੱਖ ਮੁਸਲਿਮ ਭਾਈਚਾਰਾ ਆਪਸ ਵਿੱਚ ਇੱਕ ਹੈ। ਜੀ ਹਾਂ, ਇਹ ਭਾਈਚਾਰੇ ਦੀ ਸਾਂਝ ਅਸੀਂ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਨਤਮਸਤਕ ਹੋਈ ਧਰਤੀ ਤੇ ਵੇਖਦੇ ਹਾਂ, ਕਿਵੇਂ ਗੁਰੂ ਕੇ ਪਿਆਰੇ ਇਹ ਮੁਸਲਮਾਨ ਵੀਰ ਗੁਰੂ ਦੇ ਪਿਆਰ ਵਿੱਚ, ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਰੰਗੇ ਹੋਏ ਨੇ ਅਤੇ ਜੋ ਲੰਗਰ ਵਰਤਾ ਰਹੇ ਨੇ, ਸੰਗਤ ਵੀ ਲੰਗਰ ਛਕ ਕੇ ਆਨੰਦ ਲੈ ਰਹੀ ਹੈ। ਆਓ ਵੇਖਦੇ ਹਾਂ ਮੁਸਲਿਮ ਵੀਰਾਂ ਦੇ ਮਰਦਾਨੇ ਨੂੰ ਨਾਲ ਲੈ ਕੇ। ਗੁਰੂ ਅਰਜਨ ਸਾਹਿਬ ਦਾ ਸਮਾਂ ਆਇਆ, ਸਾਈਂ ਮੀਆਂ ਮੀਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਮਾਂ ਆਇਆ, ਤਾਂ ਵੀ ਇੱਕ ਨਹੀਂ ਅਨੇਕਾਂ ਮੁਸਲਮਾਨ ਉਹਨਾਂ ਦੀ ਫੌਜ ਵਿੱਚ ਵੀ, ਉਹਨਾਂ ਦੇ ਸਿਪਾਹ ਸਲਾਰ ਵਿੱਚ ਵੀ ਤੇ ਉਹਨਾਂ ਦੇ ਪਰਿਵਾਰ ਵਿੱਚ ਵੀ ਮੌਜੂਦ ਸਨ। ਪਰੰਤੂ ਅੱਜ ਫਿਰ ਇਹ ਬੈਨਰ ਅੱਜ ਇਤਿਹਾਸਕ ਦਿਹਾੜਿਆਂ ਤੇ ਕਿਉਂ ਸਾਂਝਾਂ ਕਾਇਮ ਕਰਨੀਆਂ ਪੈ ਰਹੀਆਂ ਨੇ?
ਇਹ ਅੱਜ ਨਹੀਂ ਕਰ ਰਹੇ, ਇਹ ਤਾਂ ਗੁਰੂ ਸਾਹਿਬਾਂ ਦੇ ਪਾਏ ਪੂਰਨਿਆਂ ਨੂੰ ਅਮਲ ਚ ਲਿਆ ਰਹੇ, ਜਿਹੜਾ ਹਰ ਮਨੁੱਖ ਦਾ ਫਰਜ਼ ਬਣਦਾ। ਤੋ ਇਹ ਇਹ ਬੈਨਰ ਸਮ- ਮੈਂ ਸਮਝਦਾ ਵੀ ਡਾਕਟਰ ਨਸੀਰ ਅਖਤਰ ਹੋਰਾਂ ਨੇ ਜਾਂ ਅਸੀਂ ਨਹੀਂ ਬਣਾਇਆ, ਇਹ ਬੈਨਰ ਗੁਰੂ ਨਾਨਕ ਸਾਹਿਬ ਨੇ ਬਣਾਇਆ, ਜਿਹਦੇ 'ਚ ਉਹਨਾਂ ਨੇ ਇਨਸਾਨੀਅਤ ਦੀ ਸਾਂਝ ਪਾਈ। ਬੜਾ ਖੂਬਸੂਰਤ ਜ਼ਿਕਰ ਆਉਂਦਾ ਵੀ ਅਹ, ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਦੇ ਨੇ ਹਰ ਥਾਂ ਦੇ ਉੱਤੇ, ਭਾਵੇਂ ਉਹ ਕਾਬਾ ਦੀ ਧਰਤੀ ਸੀ, ਭਾਵੇਂ ਉਹ ਜਗਨਨਾਥਪੁਰੀ ਜਾਂ ਸੁਮੇਰ ਪਰਬਤ ਸੀ, ਕਿ ਜਿਹੜੇ ਤੁਹਾਡੇ ਨਾਲ ਨੇ ਇਹ ਕੌਣ ਨੇ, ਤੁਹਾਡੇ ਨੌਕਰ ਨੇ? ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਇਹ ਤੁਹਾਡੇ ਚੇਲੇ ਨੇ? ਗੁਰੂ ਸਾਹਿਬ ਕਹਿੰਦੇ ਨਹੀਂ। ਕਹਿੰਦੇ ਕੌਣ ਨੇ? ਕਹਿੰਦੇ ਮੇਰੇ ਭਾਈ ਨੇ। ਤੇ ਉਹ ਕਹਿੰਦੇ ਨੇ ਵੀ ਇਹ ਹਿੰਦੂ ਹੈ, ਇਹ ਮੁਸਲਮਾਨ ਹੈ। ਤੇ ਜਦੋਂ ਦੋਨਾਂ ਦੇ ਦਰਮਿਆਨ ਗੁਰੂ ਨਾਨਕ ਦੀ ਸੋਚ ਆਏਗੀ ਤੇ ਫਿਰ ਕੋਈ ਵੱਖਰਾ ਰਹਿੰਦਾ ਹੀ ਨਹੀਂ, ਭਾਈ ਹੋ ਜਾਂਦਾ। ਸੋ ਇਹ ਗੁ- ਗੁਰੂ ਨਾਨਕ ਸਾਹਿਬ ਨੇ ਸਾਂਝਾਂ ਸਥਾਪਿਤ ਕੀਤੀ। ਜਦੋਂ ਸਿੱਖੀ ਦਾ ਆਦਿ ਹੁੰਦਾ, ਦੁਨੀਆ ਤੇ ਆਗਾਜ਼ ਹੁੰਦਾ, ਉਸ ਦਿਨ ਤੋਂ ਗੁਰੂ ਨਾਨਕ ਸਾਹਿਬ ਨੇ ਇਨਸਾਨੀਅਤ ਸਾਨੂੰ ਸਿਖਾਈ। ਮੈਂ ਮੈਂ ਤੇ ਸਮਝਦਾ ਵੀ ਇਹ ਸਾਡੇ ਤੇ ਅਹਿਸਾਨ ਕੀਤਾ, ਸਾਨੂੰ ਸਮਝਾਇਆ ਵੀ ਕੋਈ
ਜਦੋਂ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਮਾਣ ਆਉਂਦੇ ਨੇ, ਕੋਈ ਬੋਲੇ ਰਾਮ ਰਾਮ ਕੋਈ ਖੁਦਾ ਏ ਜਾਂ ਅਵਲ ਅੱਲਾ ਨੂਰ ਉਪਾਇਆ। ਇੱਕ ਗੱਲ ਅੱਜ ਹਾਲਾਤ ਨੂੰ ਵੇਖਦੇ ਕਹਿਣੀ ਪੈਂਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਗਲਵੱਕੜੀ ਬੜੀ ਵੱਡੀ ਸੀ, ਰਵਿਦਾਸ ਭਾਈਚਾਰਾ ਵੀ ਨਾਲ ਆ ਗਿਆ, ਫਰੀਦ ਵੀ ਨਾਲ ਆ ਗਏ। ਪਰੰਤੂ ਅੱਜ ਮੈਂ ਡਾਕਟਰ ਨਸੀਰ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਕਾਰਨ ਕੀ ਹੈ, ਅੱਜ ਭਾਈਚਾਰਿਆਂ ਦੇ ਵਿੱਚ ਵਿੱਥ ਕਿਉਂ ਪੈ ਰਹੀ ਹੈ, ਕਾਰਨ ਕੀ ਹੈ? ਗੁਰਬਾਣੀ ਹਰ ਇੱਕ ਨੂੰ ਪੈਗਾਮ ਦੇ ਰਹੀ ਹੈ, ਹਰ ਇੱਕ ਨੂੰ ਗਲਵੱਕੜੀ ਲੈ ਰਹੀ ਹੈ। ਕੀ ਸਾਡੀ ਗਲਵੱਕੜੀ, ਕੀ ਉਹ ਸਾਡੀ ਜੱਫੀ ਗੁਰੂ ਨਾਨਕ ਵਰਗੀ ਨਹੀਂ ਰਹੀ?
ਅਸਲ ਗੱਲ ਇਹ ਨਹੀਂ ਹੈ, ਅੱਜ ਵੀ ਲੋਕ ਗੁਰੂ ਸਾਹਿਬ ਦੇ ਨਾਮ ਨਾਮ ਲੇਵਾ ਆ, ਭਾਈ ਮਰਦਾਨੇ ਦੇ ਨਾਮ ਲੇਵਾ ਹੈ ਨੇ, ਪਰ ਅਸੀਂ ਧਰਮ ਤੋਂ ਬਹੁਤ ਦੂਰ ਹੋ ਗਏ। ਅਸੀਂ ਜੇ ਪ੍ਰੈਕਟੀਕਲ ਦੇਖੋ, ਜੇ ਮੈਂ ਲੋਕਾਂ 'ਚ ਵਿਚਰਦਾ, ਮੈਂ ਸਕੂਲਾਂ ਕਾਲਜਾਂ 'ਚ ਵੀ ਜਾਂਦਾ, ਅਸੀਂ ਪਹਿਰਾਵੇ ਦੇ ਜਨਮ ਦੇ ਧਾਰਮਿਕ ਰਹਿ ਗਏ, ਯਾਨੀ ਕਿ ਜਿਹੜੀ ਸਿੱਖਿਆਵਾਂ ਨੂੰ ਸ- ਜਾਣਦੇ ਨਹੀਂ ਹੈਗੇ। ਅਸੀਂ ਧਰਮ ਦੇ ਧਾਰਮਿਕ ਨਹੀਂ ਹੈਗੇ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਪਹਿਰਾਵੇ ਦੇ ਧਾਰਮਿਕ ਤਾਂ ਹਾਂ, ਪਰ ਧਰਮ ਦੇ ਧਾਰਮਿਕ ਨਹੀਂ ਹਾਂ। ਜੇ ਸਾਨੂੰ ਪਤਾ ਲੱਗੂਗਾ ਜਦੋਂ ਪੜ੍ਹਨਗੇ, ਦੇਖੋ, ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਹੈ ਮੂਲ ਮੰਤਰ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇ ਆਪਾਂ ਪੜ੍ਹਦੇ ਹਾਂ ਨਾ, ਸ਼ੇਰ ਸਿੰਘ ਦੀ, ਗਿਆਨੀ ਸ਼ੇਰ ਸਿੰਘ ਦੀ ਕਿਤਾਬ ਹੈ ਇੱਕ ਗੁਰਮਤਿ ਦਰਸ਼ਨ, ਪੰਨਾ ਨੰਬਰ ਇੱਕ ਸੌ ਬਿਆਲੀ ਤੋਂ ਲਿਖਦੇ ਨੇ ਵੀ ਜਿਸ ਤਰ੍ਹਾਂ ਮੁਸਲਮਾਨਾਂ ਦਾ ਵਿਸ਼ਵਾਸ ਹੈ ਕਿ ਸੂਰਤ ਅ, ਫਾਤਿਹਾ ਦਾ ਜਿਹੜਾ ਪ੍ਰਸਾਰ ਆ ਪੂਰੇ ਕੁਰਾਨ ਸ਼ਰੀਫ 'ਚ ਹੈ, ਇਸ ਤਰ੍ਹਾਂ ਹੀ ਸਿੱਖਾਂ ਦਾ ਇਹ ਵੀ ਨਿਸ਼ਚੈ ਹੈ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹ ਵਿਸਤਾਰ, ਉਹ ਮੂਲ ਮੰਤਰ ਦਾ ਵਿਸਤਾਰ ਹੈ। ਤੇ ਕੁਰਾਨ ਸ਼ਰੀਫ ਜਿਹੜਾ ਸ਼ੁਰੂ ਹੁੰਦਾ ਅਲਹਮਦੁਲਿল্ਲਾਹਿ ਰੱਬਿਲ ਆਲਮੀਨ, ਯਾਨੀ ਕਿ ਸਾਰੇ ਸੰਸਾਰ ਦਾ ਪਾਲਣਹਾਰ ਇੱਕ ਹੈ, ਉਹ ਪਾਲਣਹਾਰ ਸਭ ਲਈ ਪਾਲਣਹਾਰ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਓੰਕਾਰ ਤੋਂ ਹੁੰਦਾ। ਮਿਸਟਰ ਮੈਕਾਲਫ ਕਹਿੰਦੇ ਨੇ, ਅਹ, ਜਿਹੜਾ ਟਰਾਂਸਲੇਟ ਕਰ, "There is no other but one God." ਇਸ ਤਰ੍ਹਾਂ ਦਾ ਲਾ ਇਲਾਹਾ ਇল্লাਹ ਦਾ ਹੀ ਲਫ਼ਜ਼ੀ ਤਰਜਮਾ ਹੈ। ਇੱਕ ਬੰਦਾ ਪਾਣੀ ਨੂੰ ਜਲ ਕਹਿ ਕੇ ਪੀ ਰਿਹਾ, ਇੱਕ ਵਾਟਰ ਕਹਿ ਕੇ ਪੀ ਰਿਹਾ, ਕੀ ਫਰਕ ਪਿਆ? ਤੁਸੀਂ ਪਾਪਾ ਕਹਿਣਾ, ਮੈਂ ਅੱਬੂ ਕਹਿਣਾ, ਕੀ ਫਰਕ ਪੈਂਦਾ ਨਾ? ਅਸੀਂ ਅਸਲ 'ਚ ਧਰਮ ਨੂੰ ਸਮਝਿਆ ਹੀ ਨਹੀਂ ਹੈਗਾ। ਪ੍ਰੈਕਟੀਕਲ ਜਿਹੜੀ ਪ੍ਰੈਕਟਿਸ ਹੈ, ਕੁਝ ਲੋਕ ਸੇ ਸਿਆਸੀ ਲੋਕਾਂ ਦੀ ਆਦਤ ਹੁੰਦੀ ਹੈ, ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ। ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ ਫਾੜਨਾ। ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ, ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ। ਅਸੀਂ ਮੁਹੱਬਤ ਦੇਣੀ ਹੈ, ਅਸੀਂ ਮੁਹੱਬਤ ਵੰਡਣੀ ਹੈ।
ਬਹੁਤ ਖੂਬ। ਸੱਚਮੁੱਚ ਸਿੰਘ ਸਾਹਿਬ, ਅੱਜ Fatehgarh Sahib ਦੀ ਧਰਤੀ ਤੇ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਸਾਹਿਬਜ਼ਾਦਿਆਂ ਨੇ। ਮੈਂ ਸੰਖੇਪ ਚ ਪੁੱਛਣਾ ਚਾਹਾਂਗਾ, ਇਹਨਾਂ ਦਾ ਨਤੀਜਾ ਤੇ ਇਹਨਾਂ ਦਾ ਨਿਚੋੜ, ਆਖਰ ਸਾਹਿਬਜ਼ਾਦਿਆਂ ਦਾ ਸੱਚ ਕੀ?
ਸ਼ਹੀਦ, ਪਹਿਲੀ ਗੱਲ ਤੇ ਸਿੱਖ ਕੌਮ 'ਚ ਜਿਹੜਾ ਸ਼ਹੀਦ ਦਾ ਰੁਤਬਾ ਉਹ ਬੜਾ ਵਿਲੱਖਣ ਹੈ। ਚੰਗੀ ਮੌਤ ਵਿੱਚ ਤੇ ਸ਼ਹੀਦ ਹੋਣ 'ਚ ਬੜਾ ਅੰਤਰ ਹੈ। ਸ਼ਹੀਦ ਉਦੋਂ ਆ ਜਦੋਂ ਸੈਲਫ ਚੁਆਇਸ ਹੋਏ, ਆਦਰਸ਼ਾਂ ਤੇ ਪਹਿਰਾ ਦਿੰਦਿਆਂ, ਸਵੈ ਮਾਨ ਤੇ ਗੈਰਤ ਦੀ ਜ਼ਿੰਦਗੀ ਜਿਉਂਦਿਆਂ, ਸੱਚ ਦੇ ਉੱਤੇ ਦ੍ਰਿੜ ਰਹਿੰਦਿਆਂ, ਜਦੋਂ ਦੁੱਖਾਂ ਭਰੀ ਮੌਤ ਇੱਕ ਪਾਸੇ ਆ ਤੇ ਦੂਜੇ ਪਾਸੇ ਦੁਨੀਆ ਭਰ ਦੇ ਸੁੱਖ ਝੋਲੀ 'ਚ ਪੈ ਰਹੇ ਆ, ਤੇ ਚੁਣਨ ਵਾਲਾ ਆਪਣੇ ਸਿਰ ਵਿੱਚ ਪੱਕਾ ਰਹਿ ਕੇ, ਸਿਦਕ 'ਚ ਪੱਕਾ ਰਹਿ ਕੇ, ਸੱਚ ਤੋਂ ਜਿਹੜਾ ਉਹ ਇੱਕ ਕਿਨਾਰਾ ਨਹੀਂ ਕਰਦਾ, ਸਵਾਰਥੀ ਨਹੀਂ ਹੁੰਦਾ, ਹਰ ਨਤੀਜਾ ਭੁਗਤਣ ਲਈ ਤਿਆਰ ਹੁੰਦਾ ਤੇ ਜ਼ਿੰਦਗੀ ਕੁਰਬਾਨ ਕਰਨ ਤੱਕ ਚਲੇ ਜਾਂਦਾ, ਉਹ ਸ਼ਹੀਦ ਦਾ ਮਰਤਬਾ ਹੈ। ਦੂਸਰੀ ਗੱਲ, ਮੈਂ ਸਮਝਦਾ ਕਿ ਸ਼ਹੀਦ ਇੱਕ ਬੀਜ ਦੀ ਤਰ੍ਹਾਂ ਹੈ। ਜਿਵੇਂ ਬੀਜ ਮਿੱਟੀ 'ਚ ਮਿਲ ਕੇ ਆਪਾ ਫਨਾਹ ਕਰ ਦਿੰਦਾ ਤੇ ਉਹਨੂੰ ਨਹੀਂ ਮਤਲਬ ਕਿ ਮੇਰੇ ਮੇਲੇ ਲੱਗਣੇ ਆ ਕਿ ਨਹੀਂ ਲੱਗਣੇ। ਫਿਰ ਉੱਥੇ ਫਸਲ ਉੱਗਦੀ ਹੈ, ਬੂਟਾ ਉੱਗਦਾ, ਤੇ ਉਸ ਫਸਲ ਨੂੰ, ਉਸ ਫਲ ਨੂੰ ਉਹਦੇ ਵਾਰਸਾਂ ਨੇ ਸਾਂਭਣਾ ਹੁੰਦਾ। ਸੋ ਸਾਹਿਬਜ਼ਾਦਿਆਂ ਨੇ ਤੇ ਉਸ ਬੀਜ ਵਾਂਗ ਆਪਾ ਫਨਾਹ ਕੀਤਾ। ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ, ਗੱਦੀ ਸੇ ਤਖਤ ਬਸ ਅਬ ਕੌਮ ਪਾਏਗੀ। ਤੇ ਅਗਲੀ ਗੱਲ ਬੜੀ ਕਮਾਲ ਦੀ ਉਸ ਮੁਸਲਮਾਨ ਦਰਵੇਸ਼ ਨੇ ਲਿਖੀ, ਅੱਲਾ ਯਾਰ ਖਾਨ ਜੋਗੀ ਨੇ। ਉਹ ਕਹਿੰਦੇ ਸਿਰਫ ਗੱਦੀ ਤੇ ਤਖਤ ਰਾਜ ਸਤਾ ਨਹੀਂ ਦਿੱਤੀ, ਕੁਰਸੀ ਨਹੀਂ ਦਿੱਤੀ, ਇੱਕ ਮਿਸ਼ਨ ਦਿੱਤਾ। ਜਿਹੜਾ ਅਗਲੀ ਗੱਲ ਉਹ ਕਮਾਲ ਦੀ ਸਿੱਖ ਜਜ਼ਬਾਤਾਂ ਦੀ ਤਰਜਮਾਨੀ ਜਿਹੜਾ ਮੁਸਲਮਾਨ ਵੀਰ ਕਰਦਾ ਕਿ ਉਹਦੇ ਤੋਂ ਅੱਗੇ ਮਿਸ਼ਨ ਕੀ ਹੋਏਗਾ? ਗੱਦੀ ਪਾ ਕੇ ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗਾ, ਕਿ ਦੁਨੀਆ ਤੋਂ ਪਾਪ ਖਤਮ ਕਰਨਾ।
ਤੋ ਸ਼ਹੀਦ ਦਾ ਜਿਹੜਾ ਨਿਚੋੜ ਹੈ ਉਹਦੀ ਕੁਰਬਾਨੀ ਦਾ ਇਹੀ ਹੈ ਕਿ ਇੱਥੋਂ ਪਾਪ ਦਾ ਰਾਜ ਖਤਮ ਹੋਇਆ ਤੇ ਇਨਸਾਨੀਅਤ ਦਾ ਰਾਜ ਆਇਆ। ਮ- ਮੁਜ਼ਾਰਿਆਂ ਨੂੰ ਮਾਲਕ ਬਣਾਇਆ, ਜ਼ਮੀਨਾਂ ਦੇ ਹੱਕਦਾਰ ਬਣਾਇਆ। ਪੰਜ ਸੌ ਪਠਾਨ ਬਾਬਾ ਬੰਦਾ ਸਿੰਘ ਬਹਾਦਰ ਆਪਣੀ ਫੌਜ 'ਚ ਰੱਖਦੇ ਆ ਕਲਾਨੌਰ ਦੀ ਧਰਤੀ ਤੇ। ਬਕਾਇਦਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ ਨਮਾਜ਼ ਦੇ ਵੇਲੇ ਕਿ ਉਹਨਾਂ ਨੇ ਮਤਲਬ ਹਾਂ ਹਾਂ ਪੜ੍ਹਨਾ ਸਾਰਾ ਕੁਝ।
ਕਿਸ ਸਮੇਂ
ਕੋਈ ਅੱਜ ਵੀ ਇਹ ਬਿਲਡਿੰਗਾਂ ਖੜੀਆਂ, ਕੋਈ ਨਫ਼ਰਤ ਨਹੀਂ ਕਿਸੇ ਧਾਰਮਿਕ ਸਥਾਨ ਦੇ। ਨਹੀਂ ਤੇ ਜਦੋਂ ਜਨੂਨ ਹੁੰਦਾ, ਭੀੜ ਟੁੱਟ ਕੇ ਪੈਂਦੀ ਹੈ ਤੇ ਉਹਦੇ ਅੱਗੇ ਸਭ ਕੁਝ ਕੁਝ ਵੀ ਨਹੀਂ ਵੇਖਦੇ। ਕਿੰਨਾ ਜਾਬਤਾ, ਸੰਜਮ ਔਰ ਕਿੰਨੀ ਕਲੀਅਰਟੀ ਹੈ ਉਹਨਾਂ ਦੇ ਮਿਸ਼ਨ 'ਚ ਵੀ ਉਹ ਧਰਮ ਵਿਰੁੱਧ ਨਹੀਂ ਲੜ ਰਹੇ, ਉਹ ਜ਼ੁਲਮ ਵਿਰੁੱਧ ਲੜ ਰਹੇ।
ਬਿਲਕੁਲ, ਸੱਚਮੁੱਚ ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਨੇ, ਸ਼ਹੀਦ ਕੀ ਜੋ ਮੌਤ ਹੈ ਵਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਵਹ ਮੌਤ ਵੀ ਹਯਾਤ ਹੈ। ਪਰੰਤੂ ਧੰਨਵਾਦ ਕਰਦੇ ਹਾਂ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਅਤੇ ਡਾਕਟਰ ਨਸੀਰਾ ਜੀ ਨਾਲ, ਜਿਨ੍ਹਾਂ ਨੇ ਆਪਸੀ ਸਾਂਝਾਂ ਨੂੰ ਕਾਇਮ ਕਰਨ ਵਾਸਤੇ ਇੱਕ ਮਿਸ਼ਨ ਨੂੰ, ਜਿਹੜਾ ਸਾਹਿਬਜ਼ਾਦਿਆਂ ਦਾ ਮਿਸ਼ਨ ਸੀ, ਸੱਚ ਸਦੀਵ ਕਾਲ ਇਸ ਦੁਨੀਆ ਤੇ ਜਿਉਂਦਾ ਰਵੇ, ਇਸ ਮਿਸ਼ਨ ਨੂੰ, ਸੱਚ ਨੂੰ ਕਾਇਮ ਕਰਨ ਵਾਸਤੇ ਇਹ ਸਾਂਝਾਂ ਇਸੇ ਤਰ੍ਹਾਂ ਬਰਕਰਾਰ ਰਹਿਣ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਤੇ ਮੁਸਲਮਾਨਾਂ ਦਾ ਭਾਈਚਾਰਾ ਵੀਰੋ, ਵੀਡੀਓ ਦੇਖ ਕੇ ਤੇ ਆਨੰਦ ਆ ਗਿਆ। ਤੁਹਾਨੂੰ ਸਹੀ ਗੱਲ ਦੱਸੀਏ ਵੀ ਵੀਡੀਓ ਦੇਖ ਕੇ ਇੱਕ ਬੜਾ ਜੋਸ਼, ਇੱਕ ਬੜਾ ਜਜ਼ਬਾ, ਇੱਕ ਵੱਖਰੀ ਫੀਲਿੰਗ ਜਿਹੀ ਮਹਿਸੂਸ ਹੁੰਦੀ ਸੀ। ਤੁਹਾਨੂੰ ਸਹੀ ਗੱਲ ਦੱਸੀਏ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਣ ਦੇ ਆ, ਮਤਲਬ ਜਿਹੜੇ ਤਰੀਕੇ ਦੇ ਨਾਲ ਜਿਹੜੇ ਜਿਹੜੇ ਬੋਲ ਬੋਲੇ ਨਾ ਵੀਰੋ, ਦਿਲ ਤੋਂ ਗੱਲ ਕਰਨ ਦੇ ਸੀ ਤੇ ਦਿਲ ਵਿੱਚ ਜਾ ਕੇ ਵੱਜਣ ਦੇ ਸੀ।
ਬਿਲਕੁਲ।
ਸੋ ਆਨੰਦ ਆ ਗਿਆ ਵੀਡੀਓ ਦੇਖ ਕੇ।
ਬਿਲਕੁਲ, ਮੈਨੂੰ ਖੁਦ ਇਹ ਵੀਡੀਓ ਬੜੀ ਅੱਛੀ ਲੱਗੀ ਹੈ ਕਿ ਇੱਕ ਦਫਾ ਫੇਰ ਨਵਾਬ ਮਲੇਰਕੋਟਲਾ ਦੇ ਮੁਸਲਮਾਨਾਂ ਨੇ ਹਾਂ ਦਾ ਨਾਰਾ ਮਾਰਿਆ ਛੋਟੇ ਸਾਹਿਬਜ਼ਾਦਿਆਂ ਦੀ ਅਹ, ਯਾਦ ਵਿੱਚ, ਕਿ ਅੱਜ ਵੀ ਉਹਨੂੰ ਯਾਦ ਕਰਨ ਦੇ ਆ ਔਰ ਸਾਰਾ ਕੁਝ ਕਰਕੇ ਸਾਬਤ ਕਰਨ ਦੇ ਕਿ ਅਸੀਂ ਅੱਜ ਵੀ ਉਹਨਾਂ ਦੇ ਨਾਲ ਹੈ, ਹੱਕ ਸੱਚ ਦੇ ਨਾਲ ਹੈ ਅਸੀਂ।
ਹੂੰ ਅੱਜ ਵੀ ਅਸੀਂ ਵੀ ਜਿਹੜੀ ਉਹਨਾਂ ਨੇ ਇੱਕ ਕੁਰਬਾਨੀ ਦਿੱਤੀ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘਰ-ਬਾਰ ਸਭ ਕੁਝ ਲੁਟਾਇਆ, ਕਾਹਦੇ ਵਾਸਤੇ ਲੁਟਾਇਆ?
ਬਿਲਕੁਲ। ਬਿਲਕੁਲ।
ਵੀਰੋ, ਸਾਡੇ ਵਾਸਤੇ ਵੀ। ਗੁਰੂ ਸਾਹਿਬਾਨ ਆਏ ਹੀ ਸਭ ਧਰਮਾਂ ਨੂੰ ਮਿਲਾਉਣ ਵਾਸਤੇ ਸੀ।
ਬਿਲਕੁਲ।
ਗੁਰੂ ਸਾਹਿਬਾਨ ਆਏ ਹੀ ਸਰਬੱਤ ਦੇ ਭਲੇ ਵਾਸਤੇ ਸੀ। ਹਾਂਜੀ, ਸੋ ਬਹੁਤ ਵਧੀਆ ਵੀਡੀਓ ਹੈ।
ਬਿਲਕੁਲ।
ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਣ ਦੇ ਆ। ਅੱਛਾ, ਜਿਹੜੀ ਉਹਨਾਂ ਨੇ ਵਿੱਚ ਜਿਹੜੀ ਗੱਲ ਕਹੀ ਨਾ ਕਿ ਫਰਕ ਕੋਈ ਨਹੀਂਗਾ, ਵੀ ਸਿੱਖ ਵੀ ਇਹੀ ਹੈ ਕਿ ਇੱਕ ਓੰਕਾਰ, ਉਹ ਮਾਲਕ ਇੱਕ ਆ, ਇੱਕੋ ਮਾਲਕ ਦੀ ਪੂਜਾ ਕਰਨੀ।
ਬਿਲ ਬਿਲਕੁਲ। ਬਿਲਕੁਲ।
ਇਸਲਾਮ ਦੇ ਵਿੱਚ ਵੀ ਉਹੀ ਹੈ। ਸੋ ਜਦੋਂ ਇੱਕ ਦੀ, ਮਤਲਬ ਕਿ ਦੁਨੀਆ ਦਾ ਨਿਜ਼ਾਮ ਚੱਲਦਾ ਇੱਕ ਤੋਂ।
ਉਹ ਹੀ ਕਹਿੰਦੇ ਕਿ ਬਿਲਕੁਲ।
ਹਾਂਜੀ, ਸੋ ਜਦੋਂ ਇੱਕ ਦੇ ਮਗਰ ਲੱਗਾਂਗੇ, ਸੋ ਉਦਣ ਫਿਰ ਸਿੱਖ ਮੁਸਲਮਾਨ ਸਭ ਇਕੱਠੇ ਹੋ ਜਾਣਗੇ।
ਬਿਲਕੁਲ।
ਹਾਂਜੀ, ਵੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਜਿਹੜੀ ਹੈ ਉਹ ਹੁੰਦੀ ਇੱਕ ਓੰਕਾਰ ਤੋਂ ਹੈ।
ਬਿਲਕੁਲ।
ਸੋ ਉਦਣ ਦੁਨੀਆ ਅਕਲਮੰਦ ਹੋਏਗੀ ਔਰ ਫਿਰ ਯਕੀਨਨ ਦੁਨੀਆ ਫਿਰ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਏਗੀ ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨੇਗੀ। ਹਾਂ, ਉਹ ਇਹ ਉਹ ਭਾਈਚਾਰਾ ਵਾ ਜਿਹੜਾ ਕਿ ਗੁਰੂ ਸਾਹਿਬਾਨ ਦੇ ਜ਼ਮਾਨੇ ਤੋਂ ਸੀ। ਸੋ ਅੱਜ ਵੀ ਲੋਕ ਇਦਾਂ ਦੀ ਇੱਕ ਕੋਸ਼ਿਸ਼ ਕਰਦੇ ਆ, ਗਲਤ ਇਤਿਹਾਸ ਸੁਣਾਉਂਦੇ ਆ ਵੀ ਤਾਂ ਕਿ ਸਿੱਖ ਮੁਸਲਮਾਨ ਆਪਸ ਦੇ ਵਿੱਚ ਲੜਾਈ ਕਰਨ, ਵੀ ਝਗੜਾ ਕਰਨ।
ਬਿਲਕੁਲ।
ਤੇ ਬਾਕੀ ਜਿਹੜਾ ਡਾਕਟਰ ਨਸੀਰ ਅਖਤਰ ਸਾਹਿਬ ਨੇ ਜਿਹੜਾ ਮੈਸੇਜ ਦਿੱਤਾ ਵਾ ਲੰਗਰ ਲਾ ਕੇ, ਵੀਰੋ, ਬਹੁਤ ਬਹੁਤ ਵੱਡਾ ਮੈਸੇਜ ਹੈ।
ਵੱਡਾ। ਬਿਲਕੁਲ।
ਹਾਂਜੀ, ਸੋ ਬਹੁਤ ਵੱਡਾ ਕੰਮ ਕਰਨ ਡਏ ਆ।
ਬਿਲਕੁਲ।
ਬਾਕੀ ਸਾਨੂੰ ਤੇ ਵੀਡੀਓ ਬਹੁਤ ਵਧੀਆ ਲੱਗੀ ਹੈ।
ਬਿਲਕੁਲ।
ਇੱਕ ਇੱਕ ਗੱਲ ਜਿਹੜੀ ਦਿ- ਦਿਲ ਤੋਂ ਗੱਲ ਕਰਨ ਡਏ ਸੀ ਵੀਰੋ, ਦਿਲ ਵਿੱਚ ਜਾ ਕੇ ਵੱਜਣ ਡਈ ਸੀ। ਤੇ ਸਹੀ ਅਗਰ ਤੁਹਾਨੂੰ ਸਹੀ ਗੱਲ ਦੱਸੀਏ ਤਾਂ ਸਾਡੇ ਦਿਲਾਂ ਦੀ ਗੱਲ ਕਰਨ ਡਏ ਸੀ। ਹਾਂਜੀ, ਵਾਹ। ਸੋ ਬਾਕੀ ਜੋ ਅਸੀਂ ਆਪਣੀ ਮੁਸਲਮਾਨੀਅਤ ਦੀ ਨਜ਼ਰ ਵਿੱਚ ਜੋ ਵੀ ਸਮਝਦੇ ਸੀ ਉਹ ਤੁਹਾਨੂੰ ਦੱਸਤਾ। ਬਾਕੀ ਤੁਹਾਡਾ ਕੀ ਖਿਆਲ ਹੈ, ਤੁਹਾਡੀ ਕੀ ਰਾਏ ਹੈ, ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਲਾਜ਼ਮੀ ਦੱਸੋ।
ਬਿਲਕੁਲ।
ਹਾਂਜੀ, ਸੋ ਫਤਿਹ ਦੀ ਗੂੰਜ ਪੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।